ਕਰਦੇ, ਇੱਕ ਕੁੜੀ ਦੀ ਗੱਲ ਕਰਦੇ ਹਾਂ ਤੇ ਪਰਮਾਤਮਾ ਦੇ ਵੱਲੋਂ, ਅੱਲਾ ਵੱਲੋਂ, ਉਸ ਕੁਦਰਤ ਦੇ ਵੱਲੋਂ ਇੱਕ ਔਰਤ ਨੂੰ ਜ਼ਿਆਦਾ ਬਲ ਬਖਸ਼ਿਆ ਉਸ ਕੁਦਰਤ ਨੇ। ਕੁਦਰਤ ਦੇ ਵਿੱਚ ਆਪਾਂ, ਕੁਦਰਤ ਵੀ ਇੱਕ ਫੀਮੇਲ ਸ਼ਬਦ ਹੈ ਨਾ, ਸਿਰਜਣਹਾਰੀ ਹੈ ਔਰਤ ਵੀ, ਸਿਰਜਣਹਾਰੀ ਹੈ।
ਵਾਹ।
ਤੇ ਮੈਨੂੰ ਇਹ ਲੱਗਦਾ ਵੀ ਜੇ ਉਹ ਠਾਣ ਲਵੇ ਵੀ ਮੈਂ ਕੁਝ ਹਾਸਲ ਕਰਨਾ ਹੈ, ਮੈਂ ਕਿਤੇ ਪਹੁੰਚਣਾ ਹੈ, ਮੈਂ ਜ਼ਿੰਦਗੀ ਦੇ ਵਿੱਚ ਇੱਕ ਰੁਤਬਾ ਕਾਇਮ ਕਰਨਾ ਹੈ, ਤਾਂ ਕੋਈ ਵੀ ਕੰਮ ਔਖਾ ਨਹੀਂ ਹੈ। ਗੱਲ ਨੀਤ ਹੈ, ਨੀਤਾਂ ਨੂੰ ਮੁਰਾਦਾਂ ਹੁੰਦੀਆਂ ਨੇ, ਆਪਾਂ ਅਕਸਰ ਇਹ ਗੱਲ ਕਹਿੰਦੇ ਹਾਂ। ਸੋ ਜੇ ਤੁਸੀਂ ਆਪਣੇ ਅੰਦਰ ਇਹ ਤਹੱਈਆ ਕਰ ਲਓ ਕਿ ਮੈਂ ਚੰਗੀ ਪੱਤਰਕਾਰੀ ਕਰਨੀ ਹੈ, ਮੈਂ ਸੁਚੱਜੀ ਪੱਤਰਕਾਰੀ ਕਰਨੀ ਹੈ, ਮੈਂ ਆਪਣਾ ਇੱਕ ਜਿਹੜਾ ਏਮ ਹੈ ਉਹਨੂੰ ਇੱਥੇ ਲੈ ਕੇ ਚੱਲਣਾ ਹੈ, ਇੱਕ ਜਿਹੜਾ ਮੈਂ ਨਿਸ਼ਾਨਾ ਮਿੱਥਿਆ ਹੋਇਆ ਉਹਨੂੰ ਇੱਥੇ ਲੈ ਕੇ ਚੱਲਣਾ ਹੈ, ਤਾਂ ਕੋਈ ਵੀ ਚੀਜ਼ ਔਖੀ ਨਹੀਂ ਹੈ। ਪਰ ਇੱਕ ਚੰਗਾ ਪੱਤਰਕਾਰ ਹੋਣ ਦੇ ਲਈ, ਟਹਿਣਾ ਸਾਹਿਬ ਅਕਸਰ ਇਹ ਗੱਲ ਕਹਿੰਦੇ ਹੁੰਦੇ ਆ ਵੀ ਪੱਤਰਕਾਰਤਾ ਕੋਈ ਨਾਈਨ ਟੂ ਫਾਈਵ ਵਾਲੀ ਜੌਬ ਨਹੀਂ ਹੈ ਵੀ ਸਵੇਰੇ ਨੌ ਵਜੇ ਕੰਮ ਤੇ ਗਏ ਤੇ ਪੰਜ ਵਜੇ ਛੁੱਟੀ ਹੋ ਗਈ ਤੇ ਚਲੋ ਆਪੋ ਆਪਣੇ ਘਰੇ। ਪੱਤਰਕਾਰ ਚੌਵੀ ਘੰਟੇ ਔਨ ਡਿਊਟੀ ਹੈ। ਇਹ ਮਾਇਨੇ ਨਹੀਂ ਰੱਖਦਾ ਕਿ ਉਹ ਕੁੜੀ ਹੈ, ਉਹ ਮੁੰਡਾ ਹੈ, ਉਹ ਬੱਚਾ ਹੈ, ਉਹ ਕੌਣ ਹੈ। ਜੇ ਉਹ ਪੱਤਰਕਾਰ ਹੈ ਤਾਂ ਉਹਦੇ ਮੋਢਿਆਂ ਤੇ ਜ਼ਿੰਮੇਵਾਰੀ ਹੋਰ ਜ਼ਿਆਦਾ ਵੱਧ ਜਾਂਦੀ ਹੈ, ਕਿਉਂਕਿ ਸਮਾਜ ਦੇ ਲੋਕ ਤੁਹਾਡੇ ਉੱਤੇ ਵਿਸ਼ਵਾਸ ਕਰਦੇ ਨੇ, ਤੁਹਾਨੂੰ ਸੁਣਦੇ ਨੇ, ਤੁਹਾਡੇ ਵੱਲੋਂ ਕਹੀਆਂ ਹੋਈਆਂ ਗੱਲਾਂ ਨੂੰ ਵਿਚਾਰਦੇ ਨੇ ਤੇ ਉਹਨਾਂ ਗੱਲਾਂ ਨੂੰ ਸੱਚ ਮੰਨਦੇ ਨੇ। ਸੋ ਜਦੋਂ ਤੁਸੀਂ ਇਸ ਖੇਤਰ ਦੇ ਵਿੱਚ ਆ ਜਾਂਦੇ ਹੋ, ਨਿੱਤ ਖੂਹ ਪੁੱਟਣਾ ਹੈ ਤੇ ਨਿੱਤ ਪਾਣੀ ਪੀਣਾ ਹੈ। ਤੁਸੀਂ ਇਹ ਨਹੀਂ ਕਹਿ ਸਕਦੇ ਵੀ ਕੁਝ ਬਣਿਆ ਬਣਾਇਆ ਜਾਂ ਕੀਤਾ ਕਰਾਇਆ ਲੱਭ ਜਾਊਗਾ, ਤੁਹਾਨੂੰ ਆਪਣੀ ਮਿਹਨਤ ਆਪ ਕਰਨੀ ਪਏਗੀ। ਵਲਗਣਾਂ ਹਰ ਪਾਸੇ ਹੁੰਦੀਆਂ ਨੇ, ਰੋਕਾਂ ਹਰ ਪਾਸੇ ਹੁੰਦੀਆਂ ਨੇ। ਕੀ ਕੁੜੀਆਂ ਜਿਹੜੀਆਂ ਇਸ ਵੇਲੇ ਡਾਕਟਰੀ ਦੇ ਨਾਲ ਜੁੜੀਆਂ ਹੋਈਆਂ ਨੇ, ਉਹਨਾਂ ਨੂੰ ਕੋਈ ਵੀ ਸਮੱਸਿਆ ਨਹੀਂ ਆਉਂਦੀ? ਕੀ ਜਿਹੜੀਆਂ ਕੁੜੀਆਂ ਇੰਜੀਨੀਅਰ ਬਣਨਾ ਚਾਹੁੰਦੀਆਂ ਨੇ, ਉਹਨਾਂ ਨੂੰ ਕੋਈ ਸਮੱਸਿਆ ਨਹੀਂ ਆਉਂਦੀ? ਆ ਗੁਰਪ੍ਰੀਤ ਕੌਰ ਭੰਗੂ ਹੋਰੀ ਇੱਥੇ ਬੈਠੇ ਨੇ, ਕੀ ਲੱਗਦਾ ਹੈ ਕਿ ਆਸਾਨੀ ਨਾਲ ਹੀ ਇਸ ਮੁਕਾਮ ਦੇ ਉੱਪਰ ਪਹੁੰਚ ਗਏ?
ਤਾਲੀਆਂ ਬਈ ਅਜੇ ਸਾਹਿਬ ਦੇਖੋ।
ਅਸੀਂ ਅਕਸਰ ਕਿਸੇ ਇਨਸਾਨ ਨੂੰ ਕਿਸੇ ਮੁਕਾਮ ਦੇ ਉੱਪਰ ਬੈਠਾ ਹੋਇਆ ਵੇਖਦੇ ਹਾਂ, ਪਰ ਉਹਨੇ ਉੱਥੋਂ ਤੱਕ ਪਹੁੰਚਣ ਦੇ ਲਈ ਕੀ ਕੀ ਕੁਝ ਆਪਣੇ ਤਨ ਮਨ ਦੇ ਉੱਪਰ ਹੰਢਾਇਆ ਹੈ, ਇਹ ਸਿਰਫ ਉਹ ਬੰਦਾ ਜਾਣਦਾ ਹੁੰਦਾ, ਉਹ ਔਰਤ ਜਾਣਦੀ ਹੁੰਦੀ ਹੈ। ਕਹਿੰਦੇ ਹਰ ਬੰਦੇ ਦੀਆਂ ਦੋ ਕਹਾਣੀਆਂ ਨੇ, ਇੱਕ ਉਹ ਜਿਹੜੀ ਉਹ ਲੋਕਾਂ ਨੂੰ ਦੱਸਦਾ ਹੈ ਤੇ ਇੱਕ ਉਹ ਜਿਹੜੀ ਉਹਨੂੰ ਸਿਰਫ ਆਪ ਨੂੰ ਪਤਾ ਹੁੰਦੀ ਹੈ ਵੀ ਮੇਰੇ ਤੇ ਕੀ ਕੀ ਬੀਤੀ ਹੈ। ਕਹਿੰਦੇ ਜ਼ਿੰਦਗੀ ਦੇ ਕੁਝ ਸਫ਼ਰ ਇਹੋ ਜਿਹੇ ਹੁੰਦੇ ਨੇ ਜਿੱਥੇ ਤੁਹਾਨੂੰ ਕੱਲਿਆਂ ਸਫ਼ਰ ਕਰਨਾ ਪੈਂਦਾ, ਕੋਈ ਮਾਂ-ਬਾਪ ਨਹੀਂ, ਕੋਈ ਭੈਣ ਭਰਾ ਨਹੀਂ, ਕੋਈ ਦੋਸਤ ਮਿੱਤਰ ਨਹੀਂ, ਸਿਰਫ ਤੇ ਸਿਰਫ ਤੁਸੀਂ ਤੇ ਤੁਹਾਡਾ ਸਿਰੜ, ਉਹ ਤੁਹਾਨੂੰ ਉਸ ਰਾਹ ਦੇ ਉੱਪਰ ਤੋਰਦਾ। ਸੋ ਇਰਾਦੇ ਪੱਕੇ ਹੋਣ, ਕੋਈ ਵੀ ਖੇਤਰ ਮੈਨੂੰ ਨਹੀਂ ਲੱਗਦਾ ਅੱਜ ਦੇ ਸਮੇਂ ਤਾਂ ਖਾਸ ਤੌਰ ਤੇ। ਤੁਸੀਂ ਵੇਖੋ, ਮੈਂ ਉਸ ਪਰਿਵਾਰ ਦੀ ਧੀ ਹਾਂ, ਮੈਨੂੰ ਬੜਾ ਮਾਣ ਹੁੰਦਾ ਇਹ ਗੱਲ ਦੱਸਣ ਦੇ ਵਿੱਚ ਵੀ ਮੇਰੇ ਦਾਦੀ ਜੀ ਸਵਰਗਵਾਸੀ ਜਸਵੰਤ ਕੌਰ, ਉਹ ਉਹਨਾਂ ਵੇਲਿਆਂ ਦੇ ਵਿੱਚ ਸਰਕਾਰੀ ਸਕੂਲ ਦੇ ਵਿੱਚ ਹੈਡਮਿਸਟਰਸ ਸੀ ਜਦੋਂ ਕੁੜੀਆਂ ਨੂੰ ਪੜ੍ਹਾਇਆ ਹੀ ਨਹੀਂ ਸੀ ਜਾਂਦਾ। ਉੱਨੀ ਸੌ ਪੰਤਾਲੀ ਦੇ ਵਿੱਚ ਆ ਕੇ ਉਹਨਾਂ ਨੇ ਸੰਸਾਰਪੁਰ ਵਾਲੇ ਸਰਕਾਰੀ ਸਕੂਲ ਦੇ ਵਿੱਚ ਆਪਣੀਆਂ ਸੇਵਾਵਾਂ ਦੇਣੀਆਂ ਸ਼ੁਰੂ ਕੀਤੀਆਂ। ਉਸ ਤੋਂ ਬਾਅਦ ਦੇ ਵਿੱਚ ਮੇਰੇ ਭੂਆ ਜੀ ਸਵਰਗਵਾਸੀ ਸੁਰਿੰਦਰਜੀਤ ਕੌਰ, ਉਹ ਲੈਂਗੁਏਜ ਟੀਚਰ ਹੈ, ਪੰਜਾਬੀ ਪੜ੍ਹਾਉਂਦੇ ਰਹੇ ਨੇ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜੇ ਉਸ ਦੌਰ ਦੇ ਵਿੱਚ ਜਦੋਂ ਧੀਆਂ ਨੂੰ ਘਰੋਂ ਬਾਹਰ ਵੀ ਨਹੀਂ ਸੀ ਕੱਢਿਆ ਜਾਂਦਾ, ਜਦੋਂ ਉਹਨਾਂ ਨੂੰ ਪੜ੍ਹਾਇਆ ਨਹੀਂ ਸੀ ਜਾਂਦਾ, ਜੇਕਰ ਉਦੋਂ ਇਹ ਸਾਰਾ ਕੁਝ ਉਹ ਕਰ ਸਕਦੇ ਨੇ, ਉਹਨਾਂ ਵਰਗੇ ਹੋਰ ਬਹੁਤ ਸਾਰੇ ਲੋਕਾਂ ਨੇ ਕੀਤਾ, ਤੇ ਅੱਜ ਤਾਂ ਸਾਡੇ ਕੋਲ ਮੈਨੂੰ ਲੱਗਦਾ ਕਿ ਬਹੁਤ ਸਾਰੀਆਂ ਓਪਰਚੁਨਿਟੀਜ਼ ਨੇ, ਸਾਡੇ ਕੋਲ ਸਾਰੇ ਬੂਹੇ ਖੁੱਲ੍ਹੇ ਹੋਏ ਨੇ। ਅਸੀਂ ਜੇ ਚੰਗਾ ਕਰਨਾ ਚਾਹੀਏ ਤੇ ਅਸੀਂ ਕਰ ਸਕਦੇ ਹਾਂ। ਨਿੱਤ ਪੜ੍ਹੀਏ, ਕਿਤਾਬਾਂ ਨਾਲ ਜੁੜਨਾ ਪਊਗਾ, ਸਾਡੀ ਭਾਸ਼ਾ ਨਾਲ ਜੁੜਨਾ ਪਊਗਾ। ਅਸੀਂ ਮਾਂ ਬੋਲੀ ਦਾ ਦਿੱਤਾ ਖਾਂਦੇ ਹਾਂ। ਅਸੀਂ ਅਕਸਰ ਇਹ ਕਹਿੰਦੇ ਹਾਂ ਕਿ ਮਾਂ ਬੋਲੀ ਦੀ ਸੇਵਾ ਕਰ ਰਹੇ ਹਾਂ, ਪਰ ਮੈਨੂੰ ਇਹ ਲੱਗਦਾ ਵੀ ਮਾਂ ਬੋਲੀ ਸਾਡੀ ਸੇਵਾ ਕਰੀ ਜਾਂਦੀ ਹੈ।
ਵਾਹ ਵਾਹ ਵਾਹ।
ਜਿਵੇਂ।